ਬਾਘਾ ਪੁਰਾਣਾ ਮੇਨ ਮੰਡੀ ਵਿੱਚ ਗੁਰਚਰਨ ਸਿੰਘ ਬਰਾੜ, ਅਮਰਜੀਤ ਸਿੰਘ ਬਰਾੜ, ਰਿੰਪੀ ਮਿੱਤਲ ਅਤੇ ਦੀਪਕ ਬੰਸਲ ਅਸ਼ੋਕ ਗਰਗ ਦੇ ਯਤਨਾਂ ਸਦਕਾ ਲਿਫਟਿੰਗ ਦਾ ਕੰਮ ਜੋਰਾਂ ਤੇ ਚੱਲ ਰਿਹਾ ਹੈ। ਬਾਘਾ ਪੁਰਾਣਾ ਦੀ ਮੇਨ ਮੰਡੀ ਜ਼ਿਲ੍ਹਾ ਮੋਗਾ ਦੇ ਵਿੱਚ ਲਿਫਟਿੰਗ ਦਾ ਕੰਮ ਬਹੁਤ ਹੀ ਸੁਚੱਜੇ ਢੰਗ ਨਾਲ ਚੱਲ ਰਿਹਾ ਹੈ। ਇਸ ਦੀ ਸ਼ਲਾਘਾ ਸਾਰੀਆਂ ਇਹ ਪਰਚੇਸ ਏਜੰਸੀਆਂ ਵੱਲੋਂ ਕੀਤੀ ਗਈ। ਇਸ ਤੇ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਸਰਦਾਰ ਅੰਮ੍ਰਿਤਪਾਲ ਸਿੰਘ ਧਾਲੀਵਾਲ ਨੇ ਵਿਸ਼ੇਸ਼ ਗੱਲਬਾਤ ਕਰਕੇ ਜਾਣਕਾਰੀ ਸਾਂਝੀ ਕੀਤੀ।
ਮੈਂ ਅੰਮ੍ਰਿਤਪਾਲ ਸਿੰਘ, ਮੰਡੀ ਸੁਪਰਵਾਈਜ਼ਰ ਜੀ, ਮਾਰਕੀਟ ਕਮੇਟੀ ਬਾਘਾ ਪੁਰਾਣਾ ਜੀ, ਗੱਲ ਕਰ ਰਿਹਾ ਜੀ। ਅੱਜ ਮੈਨੂੰ ਪੱਤਰਕਾਰ ਭਾਈ ਆਏ ਸੀ ਜੀ, ਇਹਨਾਂ ਨੇ ਪੁੱਛਿਆ ਸੀ ਮੇਨ ਮੰਡੀ ਵਾਸਤੇ ਵੀ ਮੇਨ ਮੰਡੀ ਦਾ ਸਿਸਟਮ ਹੈ ਜਿਹੜਾ ਕਿਵੇਂ ਚੱਲ ਰਿਹਾ, ਕਿੰਨੀ ਪਰਚੇਸ ਤੇ ਕਿੰਨੀ ਲਿਫਟਿੰਗ ਹੋ ਚੁੱਕੀ ਹੈ। ਮੈਂ ਇਹਦੇ ਵਿੱਚ ਦੱਸਣਾ ਚਾਹੁੰਦਾ ਹਾਂ ਜੀ ਵੀ ਜਿਹੜੀ ਬਾਘਾ ਪੁਰਾਣਾ ਮੇਨ ਮੰਡੀ ਹੈ ਜੀ, ਇਹਦੇ ਵਿੱਚ ਬਹੁਤ ਵਧੀਆ ਪਰਚੇਸ ਦਾ ਕੰਮ ਚੱਲਿਆ ਜੀ। 6 ਤਰੀਕ ਤੱਕ 8,90,000 ਬੈਗ ਹੈ ਜਿਹੜਾ ਉਹ ਪਰਚੇਸ ਕੀਤਾ ਜਾ ਚੁੱਕਿਆ ਹੈ, ਜਿਹਦੇ ਵਿੱਚ ਸਾਰੀਆਂ ਪਰਚੇਜ਼ ਏਜੰਸੀਆਂ ਹੀ ਪਰਚੇਜ਼ ਕਰ ਰਹੀਆਂ ਜੀ। ਮਾਰਕਫੈੱਡ, ਪਨਸਪ, ਪਨਗ੍ਰੇਨ ਤੇ ਵੇਅਰ ਹਾਊਸ ਨੇ ਹੁਣ ਤੱਕ ਖਰੀਦ ਕੀਤੀ ਹੈ ਜੀ। ਤੇ ਬਾਕੀ ਵਧੀਆ ਗੱਲ ਇਹ ਹੈ ਜੀ ਵੀ ਇਹਦੇ ਵਿੱਚੋਂ ਜਿਹੜੀ ਲਿਫਟਿੰਗ ਆ ਉਹ ਵੀ ਬਹੁਤ ਵਧੀਆ ਚੱਲ ਰਹੀ ਹੈ ਜੀ। 6.25 ਲੱਖ ਦੇ ਕਰੀਬ ਜਿਹੜਾ ਬੈਗ ਹੈ ਜੀ ਉਹ ਲਿਫਟ ਹੋ ਚੁੱਕਿਆ ਜੀ ਤੇ ਅਸੀਂ ਮੰਡੀ ਦੀ ਸਮਾਪਤੀ ਵੱਲ ਵਧ ਰਹੇ ਹਾਂ ਜੀ। 5-7 ਦਿਨਾਂ ਦੇ ਵਿੱਚ ਵਿੱਚ ਸਾਰਾ ਜਿਹੜੀ ਮੰਡੀ ਵਾਈਂਡ ਅਪ ਹੋ ਜਾਊਗੀ ਜੀ।